ਸਤਿ ਸ਼੍ਰੀ ਅਕਾਲ ਜੀ, Gurleen boutique Jagraon ਤੇ ਤੁਹਾਡਾ ਸਵਾਗਤ ਆ। ਅੱਜ ਫੇਰ ਆਪਾਂ ਨਵੇਂ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ ਆ।
ਇੱਧਰ ਨੂੰ ਹੋਵੋ।
ਅੱਜ ਵਾਲੇ ਜਿਹੜੇ ਸੂਟ ਰਹਿਣਗੇ, ਇਹ ਸਾਰੇ ਕੈਜੂਅਲ ਵੇਅਰ ਵਾਲੇ ਸੂਟ ਰਹਿਣਗੇ। ਕੁਝ ਜਿਵੇਂ ਜਾਰਜਟ ਤੇ, ਕੁਝ ਕਾਟਨ ਤੇ, ਮਿਕਸ ਜਿਹੇ ਮਟੀਰੀਅਲ ਤੇ ਆਪਣੇ ਇਹ ਸੂਟ ਬਣੇ ਹੋਏ ਨੇ। ਤੁਸੀਂ ਇਹਨਾਂ ਸੂਟਾਂ ਨੂੰ ਆਰਡਰ ਕਰਨ ਲਈ ਆਪਣਾ ਜਿਹੜਾ ਸਕਰੀਨ ਦੇ ਉੱਪਰ ਨੰਬਰ ਸ਼ੋ ਹੋ ਰਿਹਾ 7888350233, ਉਹਦੇ ਤੇ ਤੁਸੀਂ ਆਪਾਂ ਨੂੰ WhatsApp ਕਰਕੇ ਪ੍ਰਾਈਸ ਲੈ ਸਕਦੇ ਹੋ ਤੇ ਆਰਡਰ ਦੇ ਸਕਦੇ ਹੋ। ਇਹਦੇ ਵਿੱਚ ਕੁਝ ਸੂਟ ਜਿਵੇਂ ਬਿਨਾਂ ਲਾਈਨਿੰਗ ਵਾਲੇ ਵੀ ਰਹਿਣਗੇ, ਕੁਝ ਲਾਈਨਿੰਗ ਵਾਲੇ ਵੀ ਰਹਿਣਗੇ। ਤੇ ਜੇ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਉਹਨੂੰ ਸਬਸਕ੍ਰਾਈਬ ਕਰ ਲਓ, ਬੈਲ ਆਈਕਨ ਦਬਾ ਲਓ। ਤੇ ਆਪਣਾ ਇੰਸਟਾਗ੍ਰਾਮ ਤੇ ਵੀ ਪੇਜ ਬਣਿਆ ਹੋਇਆ, ਕਈ ਵੀਡੀਓ ਆਪਣੀਆਂ ਹੁੰਦੀਆਂ ਨੇ ਇੱਧਰ ਨਹੀਂ ਪੈਂਦੀਆਂ ਹੈਗੀਆਂ, ਆਪਾਂ ਤੋਂ YouTube ਤੇ ਨਹੀਂ ਪਾ ਹੁੰਦੀਆਂ ਤਾਂ ਆਪਣੀਆਂ ਉੱਧਰ ਜ਼ਰੂਰ ਪਾਈਆਂ ਹੁੰਦੀਆਂ ਨੇ। ਕੁਝ ਉੱਧਰ ਪਾਈਆਂ ਹੁੰਦੀਆਂ ਨੇ ਤੇ ਇੱਧਰ ਨਹੀਂ ਬਣੀਆਂ ਹੁੰਦੀਆਂ, ਕੁਛ ਨਾ ਕੁਛ ਇੱਦਾਂ ਹੋਇਆ ਹੁੰਦਾ, ਤਾਂ ਕਰਕੇ ਤੁਸੀਂ ਪਲੀਜ਼ ਉੱਧਰ ਵੀ ਆਪਾਂ ਨੂੰ ਫੋਲੋ ਕਰੋ, ਹਨਾ। ਚਲੋ ਆਪਾਂ ਤੁਹਾਨੂੰ ਇਹ ਪਹਿਲਾ ਸੂਟ ਦਿਖਾਉਂਦੇ ਹਾਂ। ਬਹੁਤ ਹੀ ਸੋਹਣਾ ਕਲਰ ਆ, ਕਾਟਨ ਦੇ ਵਿੱਚ ਸਟੱਫ ਰਹੇਗਾ ਇਹ। ਬਹੁਤ ਹੀ ਸੋਹਣਾ, ਇਹਦੇ ਜਿਵੇਂ ਚਾਕਾਂ ਦੇ ਉੱਪਰ ਵਰਕ ਦਿੱਤਾ ਹੋਇਆ, ਦੇਖ ਸਕਦੇ ਹੋ। ਚਾਕਾਂ ਦੇ ਉੱਪਰ ਸਕੈਲਪਿੰਗ ਕੀਤੀ ਹੋਈ ਆ ਤੇ ਵਰਕ ਕੀਤਾ ਹੋਇਆ, ਬਹੁਤ ਸੋਹਣੇ ਬੂਟੇ ਦਿੱਤੇ ਹੋਏ ਆ, ਬਹੁਤ ਹੀ ਸੋਹਣੇ ਕਲਰ ਜਿਹੜੇ ਇਹਦੇ ਵਿੱਚ ਆਪਾਂ ਯੂਜ਼ ਕੀਤੇ ਹੋਏ ਨੇ। ਜਿੱਦਾਂ ਇਹਦੇ ਫਰੰਟ ਤੇ ਵਰਕ ਹੋਇਆ ਹੈ, ਸੇਮ ਵਰਕ ਆਪਾਂ ਉਦਾਂ ਹੀ ਬੈਕ ਤੇ ਵੀ ਕੀਤਾ ਹੋਇਆ, ਦੇਖ ਸਕਦੇ ਹੋ। ਸੇਮ ਚਾਕ ਘੇਰੇ ਤੇ ਉਦਾਂ ਹੀ ਵਰਕ ਬੈਕ ਤੇ ਦਿੱਤਾ ਹੋਇਆ ਵਾ। ਇਹ ਕਾਟਨ ਦਾ ਸਟੱਫ ਰਹੇਗਾ, ਵਿਦਆਊਟ ਲਾਈਨਿੰਗ ਬਣ ਸਕਦਾ ਹੈ। ਤੇ ਨੈਕ ਲਾਈਨ ਆਪਾਂ ਪੋਟਲੀ ਬਟਨ ਦਿੱਤੀ ਹੋਈ ਆ, ਸਲੀਵਸ ਇਹਦੀਆਂ ਬੈਲ ਰਹਿਣਗੀਆਂ ਤੇ ਉਹਨਾਂ ਤੇ ਵੀ ਆਪਾਂ ਸੇਮ ਵਰਕ ਦਿੱਤਾ ਹੋਇਆ। ਨਾਲ ਜਿਹੜੀ ਇਹਦੀ ਆਪਾਂ ਸਲਵਾਰ ਬਣਾਈ, ਇਹਦੇ ਵਿੱਚ ਅੱਜ ਕੁਝ ਆਪਣੇ ਜਿਹੜੇ ਸੂਟ ਨੇ ਦਿਖਾਉਣ ਦਾ ਮਕਸਦ ਇਹੀ ਹੈ ਵੀ ਆਪਣੇ ਕੋਲ ਮਸ਼ੀਨ ਦਾ ਕੰਮ ਵੀ ਹੁੰਦਾ ਵਾ, ਵੀ ਜਿੱਦਾਂ ਕੁਝ ਥੋੜੇ ਜਿਹੇ ਦੁਪੱਟਿਆਂ ਦੀ ਫਿਨਿਸ਼ਿੰਗ ਵਗੈਰਾ ਰਹਿੰਦੀ ਆ ਜਾਂ ਰੈਡੀ ਕਰਨ ਤੋਂ ਹੀ ਰਹਿੰਦੇ ਆ ਅਜੇ। ਤੇ ਬਹੁਤ ਹੀ ਸੋਹਣਾ ਜਿਵੇਂ ਕਾਟਨ ਦਾ ਸਟੱਫ ਆ, ਬੜਾ ਪਿਆਰਾ ਜਿਹਾ ਕਲਰ ਆ ਇਹ। ਨਾਲ ਜਿਹੜਾ ਦੁਪੱਟਾ ਉਹ ਆਪਾਂ ਟਾਈ ਡਾਈ ਦਾ ਜਿਹੜੇ ਕਲਰ ਇਹਦੇ ਵਿੱਚ ਸੀਗੇ ਨਾ, ਸੂਟ ਵਾਲਾ ਬੇਸ ਕਲਰ ਲੈ ਕੇ ਲੈਮਨ ਯੈਲੋ, ਔਰੇਂਜ, ਜਿਹੜੇ ਵੀ ਕਲਰ ਇਹਦੇ ਵਿੱਚ ਸੀਗੇ, ਆਪਾਂ ਉਹ ਕਲਰ ਦਾ ਦੁਪੱਟਾ ਡਾਈ ਕੀਤਾ। ਤੁਸੀਂ ਸੇਮ ਸੂਟ ਨਾਲ ਦਾ ਵੀ ਦੁਪੱਟਾ ਕਰਾ ਸਕਦੇ ਹੋ, ਟਾਈ ਡਾਈ ਦਾ ਵੀ ਕਰਵਾ ਸਕਦੇ ਹੋ। ਇਹਦੇ ਨਾਲ ਆਪਾਂ ਇਦਾਂ ਦੀ ਕਾਟਨ ਦੀ ਲੇਸ ਲਗਾ ਕੇ ਇਹਨੂੰ ਫਿਨਿਸ਼ਿੰਗ ਦੇ ਦਾਂਗੇ। ਬਹੁਤ ਹੀ ਸੋਹਣਾ ਬਣ ਜਾਣਾ ਇਹ ਸੂਟ ਨੇ। ਜਿਵੇਂ ਇਦਾਂ ਦੇ ਸੂਟ ਤੁਸੀਂ ਕਿਸੇ ਘਰ ਦੇ ਵਿੱਚ ਛੋਟਾ ਮੋਟਾ ਫੰਕਸ਼ਨ ਹੁੰਦਾ ਜਾਂ ਆਪਾਂ ਕਿਤੇ ਗੁਰਦੁਆਰਾ ਸਾਹਿਬ ਪਾ ਕੇ ਜਾਣੇ ਨਾ, ਉੱਥੇ ਤੁਸੀਂ ਇਹਨਾਂ ਨੂੰ ਵੇਅਰ ਕਰ ਸਕਦੇ ਹੋ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਹੈਗਾ ਜਾਰਜਟ ਦੇ ਵਿੱਚ। ਇਹ ਹੈਗਾ ਜੀ ਵਿਸਕੋਸ ਜਾਰਜਟ ਤੇ ਇਹ ਵੀ ਬਹੁਤ ਹੀ ਸੋਹਣਾ ਕਲਰ ਤੇ ਬਹੁਤ ਹੀ ਸੋਹਣਾ ਵਰਕ ਆ। ਨੈਕ ਪੂਰੀ ਹੈਵੀ ਰਹੇਗੀ, ਦੇਖ ਸਕਦੇ ਹੋ। ਬਹੁਤ ਹੀ ਸੋਹਣਾ ਨੈਕ ਦੇ ਉੱਪਰ ਵਰਕ ਦਿੱਤਾ ਹੋਇਆ, ਵਿੱਚ ਆਪਾਂ ਇੱਕ ਸੈਂਟਰ 'ਚ ਨੈਕ ਤੇ ਬੂਟਾ ਦਿੱਤਾ ਹੋਇਆ। ਸਲੀਵਸ ਬਹੁਤ ਸੋਹਣੀਆਂ ਬੈਲ ਬਣੀਆਂ ਹੋਈਆਂ ਨੇ। ਜਿਹੜਾ ਥ੍ਰੈਡ ਆ ਵਿੱਚ ਆਪਾਂ ਮੈਰੂਨ ਤੇ ਪੀਚ ਕਲਰ ਦਾ ਲਾ ਕੇ ਨਾਲ ਆਪਾਂ ਤਿੱਲਾ ਐਡ ਕੀਤਾ ਹੋਇਆ। ਬਹੁਤ ਹੀ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ, ਬੈਲ ਸਲੀਵਸ ਰਹਿਣਗੀਆਂ, ਉਹਦੇ ਤੇ ਵੀ ਆਪਾਂ ਬੂਟੀ ਪਾਈ ਹੋਈ ਆ। ਬਹੁਤ ਹੀ ਸੋਹਣਾ ਕੰਮ ਰਹੇਗਾ, ਕਲਰ ਵੀ ਬਹੁਤ ਪਿਆਰਾ, ਮੈਰੂਨ ਕਲਰ ਇਹਨੂੰ ਹੋਰ ਵੀ ਜਿਵੇਂ ਕਹ ਲਓ ਸੋਹਣਾ ਬਣਾ ਰਿਹਾ। ਇਹਦੇ ਘੇਰੇ ਤੇ ਕੰਮ ਨਹੀਂ ਹੈਗਾ, ਜੇ ਤੁਸੀਂ ਕਰਾਉਣਾ ਵੀ ਚਾਹੁੰਦੇ ਹੋ, ਆਪਾਂ ਜਿਹੜੇ ਆ ਬੂਟੇ ਆ ਨਾ, ਇਹ ਆਪਾਂ ਘੇਰੇ ਦੇ ਉੱਪਰ ਦੇ ਸਕਦੇ ਹਾਂ। ਚਾਕਾਂ ਕੋਲੇ ਨਾ ਇਹ ਬੂਟੇ ਪਾ ਸਕਦੇ ਆ। ਜਿਵੇਂ ਫਰੰਟ ਤੇ ਕੁਝ ਨਹੀਂ ਹੈਗਾ, ਬੈਕ ਤੇ ਆਪਾਂ ਸਾਰੇ ਬੂਟੀ ਦਿੱਤੀ ਹੋਈ ਆ, ਬੈਕ ਤੇ ਸਾਰੇ ਬੂਟੀ ਪਾਈ ਹੋਈ ਆ। ਫਿਨਿਸ਼ਿੰਗ ਬਹੁਤ ਸੋਹਣੀ ਆਪਾਂ ਮੈਰੂਨ ਕਲਰ ਨਾਲ ਦਿੱਤੀ ਹੋਈ ਆ ਤੇ ਜਿਹੜੀ ਬੈਕ ਤੇ ਬੂਟੀ ਆ ਉਹ ਤੁਸੀਂ ਫਰੰਟ ਤੇ ਵੀ ਪਵਾ ਸਕਦੇ ਹੋ।
ਆਪਣੀ ਚੁਆਇਸ ਦੇ ਹਿਸਾਬ ਨਾਲ ਤੁਸੀਂ ਇਹਨੂੰ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹ ਰੀਜ਼ਨੇਬਲ ਪ੍ਰਾਈਸ ਦੇ ਵਿੱਚ ਬਣੇ ਹੋਏ ਨੇ। ਮਸ਼ੀਨ ਵਰਕ ਰਹੇਗਾ, ਵਿੱਚ ਆਪਾਂ ਤਿੱਲਾ ਜ਼ਰੂਰ ਲਾਉਂਦੇ ਹੁੰਦੇ ਆ। ਜੇ ਭੈਣਾਂ ਕਹਿੰਦੇ ਨੇ ਸਾਨੂੰ ਬਾਦਲਾ ਵਰਕ ਚਾਹੀਦਾ, ਆਪਾਂ ਬਾਦਲਾ ਵੀ ਕਰਦੇ ਹਾਂ, ਹਨਾ। ਤੇ ਸਲਵਾਰ ਦੇ ਪੌਂਚਿਆਂ ਤੇ ਵੀ ਆਪਾਂ ਬੂਟੀ ਦਿੱਤੀ ਹੋਈ ਹੈ, ਦੇਖ ਸਕਦੇ ਹੋ। ਇੱਕ ਬੂਟਾ ਦੇ ਕੇ ਵਿੱਚ ਆਪਾਂ ਬੂਟੀਆਂ ਪਾਈਆਂ ਹੋਈਆਂ ਨੇ। ਤੇ ਜਿਹੜਾ ਦੁਪੱਟਾ ਰਹੇਗਾ, ਹਾਫ ਪਿਓਰ ਦਾ ਦੁਪੱਟਾ ਆਪਾਂ ਲੇਸ ਲਾ ਕੇ ਰੈਡੀ ਕੀਤਾ ਹੋਇਆ। ਥੋੜਾ ਜਿਹਾ ਕਲਰ ਦਾ ਫਰਕ ਹੁੰਦਾ, ਲਾਈਟਾਂ ਦੇ ਵਿੱਚ ਕਈ ਵਾਰ ਕਲਰ ਦਾ ਥੋੜਾ ਬਹੁਤ ਫਰਕ ਪੈ ਜਾਂਦਾ ਵਾ। ਇਹਦੇ ਵੀ ਆਪਾਂ ਮੈਰੂਨ ਕਲਰ ਦੀ ਲੇਸ ਲਾਈ ਹੋਈ ਆ। ਹਾਫ ਪਿਓਰ ਦਾ ਦੁਪੱਟਾ ਤੇ ਜਿਹੜਾ ਸਟੱਫ ਰਹੇਗਾ ਸੂਟ ਦਾ ਸਟੱਫ, ਉਹ ਰਹੇਗਾ ਵਿਸਕੋਸ ਜਾਰਜਟ। ਤੇ ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਰਹੇਗਾ ਆਰੀ ਵਰਕ ਦਾ। ਬਹੁਤ ਹੀ ਪਿਆਰਾ ਜਿਹਾ ਲੈਮਨ ਸ਼ੇਡ ਰਹੇਗਾ, ਕਾਟਨ ਸਟੱਫ ਰਹੇਗਾ ਇਹਦਾ ਵੀ, ਦੇਖ ਸਕਦੇ ਹੋ। ਚਾਕ ਘੇਰੇ ਦਾ ਕੰਮ, ਚਾਕਾਂ ਦੇ ਵਿੱਚ ਆਪਾਂ ਬੂਟੇ ਦਿੱਤੇ ਹੋਏ ਆ, ਉੱਪਰ ਨੂੰ ਆਪਾਂ ਸਾਰੇ ਇਹਦਾ ਜਿਹੜਾ ਵਰਕ ਚਾਕਾਂ ਤੱਕ ਕੀਤਾ ਹੋਇਆ ਵਾ। ਤੇ ਨੈਕ ਲਾਈਨ ਬਹੁਤ ਹੀ ਸੋਹਣੀ, ਕਲਰ ਵਿੱਚ ਬਹੁਤ ਹੀ ਪਿਆਰੇ ਥ੍ਰੈਡ ਦੇ ਯੂਜ਼ ਕੀਤੇ ਹੋਏ ਆ, ਦੇਖ ਸਕਦੇ ਹੋ। ਬਹੁਤ ਹੀ ਬਰੀਕ ਜਿਹਾ ਕੰਮ ਆ ਜਿਹੜਾ ਕੀਤਾ ਹੋਇਆ। ਤਿੱਲਾ ਵੀ ਯੂਜ਼ ਕੀਤਾ ਆਪਾਂ, ਥ੍ਰੈਡ ਵੀ ਯੂਜ਼ ਕੀਤੇ ਆ। ਬਹੁਤ ਹੀ ਸੋਹਣੇ ਕਲਰ ਆ, ਜਿਵੇਂ ਪੀਚ, ਗ੍ਰੀਨ, ਲਾਈਟ ਪਿੰਕ, ਬੜੀ ਪਿਆਰੇ ਜਿਹੇ ਕਲਰ ਯੂਜ਼ ਕੀਤੇ ਹੋਏ ਆ ਇਹਦੇ ਵਿੱਚ। ਇਹ ਰਹੇਗਾ ਆਪਣਾ ਆਰੀ ਵਰਕ ਦਾ। ਆਰੀ ਵਰਕ ਵੀ ਤੁਸੀਂ ਆਪਣੇ ਕੋਲੋਂ ਕਰਵਾ ਸਕਦੇ ਹੋ। ਜਿਵੇਂ ਆਪਾਂ ਤੁਹਾਨੂੰ ਦੱਸ ਦਿੰਦੇ ਵੀ ਹਰ ਇੱਕ ਤਰ੍ਹਾਂ ਦਾ ਵਰਕਰ ਆਪਣੇ ਕੋਲੇ ਹੈਗਾ, ਤੁਸੀਂ ਕੋਈ ਵੀ ਆਪਣੇ ਕੋਲੋਂ ਵਰਕ ਕਰਵਾ ਸਕਦੇ ਹੋ। ਬਹੁਤ ਹੀ ਸੋਹਣੇ ਕਲਰ ਨੇ, ਵੈਲ ਸਲੀਵਸ ਰਹੂਗੀ ਤੇ ਬਹੁਤ ਹੀ ਪਿਆਰਾ ਜਿਹਾ ਸਟੱਫ ਆ। ਇਹਨੂੰ ਆਪਾਂ ਲਾਈਨਿੰਗ ਲਗਾਈ ਆ, ਕਿਉਂਕਿ ਜਿਹੜੇ ਲਾਈਟ ਕਲਰ ਹੁੰਦੇ ਆ ਨਾ, ਉਹਨੂੰ ਲਾਈਨਿੰਗ ਦੀ ਜ਼ਰੂਰਤ ਹੁੰਦੀ ਆ। ਫਿਰ ਆਪਾਂ ਇਹਦੇ ਕਾਟਨ ਦੀ ਲਾਈਨਿੰਗ ਲਗਾਈ ਹੋਈ ਆ। ਡਾਰਕ ਕਲਰ ਹੁਣ ਉਹਨਾਂ ਤੇ ਨਹੀਂ ਲੋੜ ਪੈਂਦੀ, ਕਿਉਂਕਿ ਉਹ ਸੀ ਥਰੂ ਨਹੀਂ ਹੁੰਦੇ। ਥੋੜਾ ਜਿਹਾ ਸੀ ਥਰੂ ਕੱਪੜਾ ਸੀਗਾ, ਤਾਂ ਕਰਕੇ ਆਪਾਂ ਨੂੰ ਇਹਦੇ ਲਾਈਨਿੰਗ ਲਾਉਣੀ ਪਈ ਆ। ਨਾਲ ਇਹਦੇ ਵੀ ਸਲਵਾਰ ਬਣੀ ਹੋਈ ਆ। ਜਿਹੜਾ ਰਹੇਗਾ ਦੁਪੱਟਾ, ਬਹੁਤ ਹੀ ਸੋਹਣਾ ਦੁਪੱਟਾ ਟਾਈ ਡਾਈ ਦਾ ਆਪਾਂ ਰੈਡੀ ਕੀਤਾ ਹੋਇਆ, ਦੇਖ ਸਕਦੇ ਹੋ। ਬਹੁਤ ਹੀ ਪਿਆਰਾ ਲੱਗ ਰਿਹਾ ਦੁਪੱਟਾ, ਇਦਾਂ ਦਾ ਸੌਫਟ ਦੁਪੱਟਾ ਰਹੇਗਾ ਤੇ ਟਾਈ ਡਾਈ ਕਰਕੇ ਆਪਾਂ ਉਹਦੇ ਤੇ ਲੇਸ ਦੀ ਫਿਨਿਸ਼ਿੰਗ ਦਿੱਤੀ ਹੋਈ ਆ। ਦੁਪੱਟੇ ਨੂੰ ਕੀ ਕਹਿੰਦੇ, ਮੈਂ ਭੁੱਲ ਗਈ। ਇਹ ਰਹੇਗਾ ਆਪਣਾ ਟੈਬੀ ਦਾ ਦੁਪੱਟਾ। ਤੁਸੀਂ ਇਹਦੇ ਨਾਲ ਕੋਈ ਵੀ ਕਰਵਾ ਸਕਦੇ ਹੋ, ਕੋਟੇ ਦਾ ਦੁਪੱਟਾ ਕਰਾ ਸਕਦੇ ਹੋ, ਔਰਗੈਂਜ਼ਾ ਦਾ ਕਰਵਾ ਸਕਦੇ ਹੋ, ਹਾਫ ਪਿਓਰ ਦਾ, ਚਨੌਂ ਦਾ, ਉਹ ਤੁਸੀਂ ਆਪਣੀ ਚੁਆਇਸ ਦੇ ਹਿਸਾਬ ਨਾਲ ਕਰਵਾ ਸਕਦੇ ਹੋ। ਪਰ ਇਹ ਵੀ ਦੁਪੱਟਾ ਜਿਵੇਂ ਸਿਰ ਤੋਂ ਸਲਿੱਪ ਨਹੀਂ ਹੁੰਦਾ। ਇਹ ਹੁੰਦਾ ਨਹੀਂ ਆਪਾਂ ਗੁਰਦੁਆਰਾ ਸਾਹਿਬ ਪਾਉਣੇ ਵੀ ਸਿਰ ਤੇ ਦੁਪੱਟਾ ਰੁਕਦਾ ਨਹੀਂਗਾ, ਇਹ ਦੁਪੱਟੇ ਦੀ ਕੋਈ ਪ੍ਰੋਬਲਮ ਨਹੀਂ ਆਊਗੀ। ਲਾਈਟ ਵੇਟ ਰਹੇਗਾ ਤੇ ਕਲਰ ਆਪਾਂ ਸਾਰੇ ਜਿਹੜੇ ਸੂਟ ਦੇ ਵਿੱਚ ਐਡ ਕੀਤੇ ਹੋਏ ਆ, ਉਹੀ ਕਲਰ ਆਪਾਂ ਇਹਦੇ ਵਿੱਚ ਐਡ ਕੀਤੇ ਹੋਏ ਆ। ਲੈ ਲਾ। ਇਹ ਵੀ ਜਾਰਜਟ ਦੇ ਵਿੱਚ ਬਣੇ ਹੋਏ ਆ। ਇਹਨਾਂ ਦੇ ਦੁਪੱਟਿਆਂ ਦੀ ਫਿਨਿਸ਼ਿੰਗ ਬਾਕੀ ਹੈ। ਬਾਕੀ ਤੁਸੀਂ ਆਪਣੀ ਚੁਆਇਸ ਨਾਲ ਵੀ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ, ਵੀ ਦੁਪੱਟਾ ਜਿਹੜਾ ਕਹੋਗੇ ਆਪਾਂ ਉਹ ਲਗਾ ਸਕਦੇ ਹਾਂ, ਹਨਾ। ਤੇ ਨੈਕ ਦੇ ਉੱਪਰ ਦੇਖ ਸਕਦੇ ਹੋ ਡਬਲ ਬਾਰਡਰ, ਨੈਕ ਡਬਲ ਬਣਿਆ ਹੋਇਆ, ਬਹੁਤ ਹੀ ਸੋਹਣਾ ਵਰਕ ਰਹੇਗਾ। ਕਲਰ ਬਹੁਤ ਸੋਹਣੇ ਪਾਏ ਹੋਏ ਭੈਣ ਨੇ, ਆਪਾਂ ਨੂੰ ਆਪ ਡਿਜ਼ਾਈਨ ਭੇਜਿਆ ਸੀਗਾ। ਇਹ ਜਾਰਜਟ ਦੇ ਵਿੱਚ ਹੈ। ਇਹ ਵਾਲੀ ਜਿਹੜੀ ਜਾਰਜਟ ਹੈ, ਤੁਸੀਂ ਜਿੱਦਾਂ ਮਰਜ਼ੀ ਇਹਨੂੰ ਘਰੇ ਵਾਸ਼ ਕਰ ਸਕਦੇ ਹੋ। ਵਿੱਚ ਸਾਰੇ ਇਹਦੇ ਬੂਟੀ ਦਿੱਤੀ ਹੋਈ ਆ, ਦੇਖ ਸਕਦੇ ਹੋ, ਵਿੱਚ ਸਾਰੇ ਬੂਟੀ ਪਾਈ ਹੋਈ ਆ।
ਬਹੁਤ ਹੀ ਸੋਹਣੇ ਜਿਵੇਂ ਕਲਰ ਨੇ, ਮਜੰਟਾ, ਯੈਲੋ ਹਨਾ ਤੇ ਗ੍ਰੀਨ, ਤੇ ਨੈਕ ਦੇ ਉੱਪਰ ਵਰਕ ਰਹੇਗਾ। ਸਲੀਵਸ ਦੇ ਉੱਪਰ ਵੀ ਆਪਾਂ ਸੇਮ ਬੂਟੀ ਦਿੱਤੀ ਆ, ਲੈਸ ਲਾ ਕੇ ਆਪਾਂ ਇਹਦੀ ਫਿਨਿਸ਼ਿੰਗ ਚਾਕਾਂ ਦੀ ਕੀਤੀ ਹੋਈ ਆ। ਦੁਪੱਟਾ ਤੁਸੀਂ ਆਪਣੀ ਚੋਇਸ ਨਾਲ ਚਾਹੇ ਸੇਮ ਬੇਸ ਕਲਰ ਕਰਵਾ ਲਓ, ਚਾਹੇ ਤੁਸੀਂ ਮਜੰਟਾ ਕਲਰ ਕਰਵਾ ਲਓ। ਨਾਲ ਇਹਦੇ ਵੀ ਸਲਵਾਰ ਬਣੀ ਹੈ। ਇਹ ਜਿਹੜੀ ਜਾਰਜਟ ਹੈ, ਇਹਨੂੰ ਘਰੇ ਬੜਾ ਈਜ਼ੀ ਆਪਾਂ ਵਾਸ਼ ਕਰ ਸਕਦੇ ਹਾਂ, ਜਿੱਦਾਂ ਮਰਜ਼ੀ ਤੁਸੀਂ ਇਹਨੂੰ ਘਰੇ ਧੋ ਸਕਦੇ ਹੋ, ਇਹਦੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜਿਹੜੀ ਆਪਾਂ ਲਾਈਨਿੰਗ ਲਾਉਂਦੇ ਹੁੰਦੇ ਹਾਂ ਇਹਦੇ, ਉਹ ਟਾਫਟਾ ਲਾਈਨਿੰਗ ਲਾਉਂਦੇ ਆ, ਕਿਉਂਕਿ ਇਹ ਜਿਹੜਾ ਟਾਫਟਾ ਲੱਗਿਆ ਹੁੰਦਾ ਨਾਲੇ ਤਾਂ ਸੀ ਥਰੂ ਨਹੀਂ ਰਹਿੰਦਾ, ਦੂਸਰੇ ਨੰਬਰ ਤੇ ਇਹਨੂੰ ਤੁਸੀਂ ਕਿਸੇ ਵੀ ਮੌਸਮ ਦੇ ਵਿੱਚ ਵੇਅਰ ਕਰ ਸਕਦੇ ਹੋ, ਗਰਮੀਆਂ 'ਚ ਵੀ ਪਾ ਸਕਦੇ ਹੋ ਇਹਨੂੰ, ਸਰਦੀਆਂ 'ਚ ਵੀ ਪਾ ਸਕਦੇ ਹੋ, ਕਿਉਂਕਿ ਜਿਹੜਾ ਟਾਫਟਾ ਹੁੰਦਾ ਨਾ, ਇਹਦੇ ਵਿੱਚ ਹਵਾ ਲੱਗਦੀ ਆ ਵੀ ਗਰਮੀ ਵੀ ਨਹੀਂ ਆਉਂਦੀ ਜੀ, ਬਹੁਤ ਵਧੀਆ ਰਹਿੰਦਾ ਇਹ। ਤੇ ਨਾਲ ਇਹਦੇ ਵੀ ਸਲਵਾਰ ਬਣੀ ਹੋਈ ਆ। ਨੈਕਸਟ ਸੂਟ ਜਿਹੜਾ ਹੈਗਾ, ਉਹ ਵੀ ਆਪਣਾ ਜਾਰਜਟ ਦੇ ਵਿੱਚ ਹੀ ਬਣਿਆ ਹੋਇਆ ਵਾ। ਇਹਦੇ ਨਾਲ ਵੀ ਦੁਪੱਟਾ ਬਣਾਉਣਾ ਜੇ ਬਾਕੀ ਆ, ਵੈਸੇ ਤੁਹਾਨੂੰ ਆਪਾਂ ਦਿਖਾ ਦਿੰਦੇ ਹਾਂ। ਬਹੁਤ ਹੀ ਸੋਹਣਾ ਕੰਮ ਦੇਖ ਸਕਦੇ ਹੋ ਇਹਦੇ ਨੈਕ ਦੇ ਉੱਪਰ ਕੀਤਾ ਹੋਇਆ ਤੇ ਪੂਰਾ ਹੈਵੀ ਲੁੱਕ ਦੇ ਵਿੱਚ ਜਿਵੇਂ ਸੂਟ ਬਣਿਆ। ਤੁਸੀਂ ਮਜੰਟਾ ਕਲਰ ਦਾ ਵੀ ਕਰਵਾ ਸਕਦੇ ਹੋ, ਬੇਸ ਕਲਰ ਵੀ ਦੁਪੱਟਾ ਕਰਵਾ ਸਕਦੇ ਹੋ। ਬੈਲ ਸਲੀਵਸ ਰਹਿਣਗੀਆਂ, ਸਲੀਵਸ ਦੇ ਉੱਪਰ ਵੀ ਆਪਾਂ ਵਰਕ ਕੀਤਾ, ਬਹੁਤ ਹੀ ਸੋਹਣੀ ਜਿਹੀ ਦੇਖ ਸਕਦੇ ਹੋ ਸ਼ੇਡਿੰਗ ਮਾਰ ਕੇ ਆਪਾਂ ਜਿਵੇਂ ਇਹਦਾ ਜਿਹੜਾ ਹੈਗਾ ਵਰਕ ਕੀਤਾ ਹੋਇਆ, ਦੇਖ ਸਕਦੇ ਹੋ ਬਹੁਤ ਹੀ ਪਿਆਰਾ ਜਿਹਾ ਵਰਕ ਹੋਇਆ ਹੈ। ਜਿਹੜਾ ਵਰਕ ਵੀ ਹੁੰਦਾ ਨਾ, ਬੜਾ ਬਰੀਕ ਕੀਤਾ ਹੁੰਦਾ, ਵਿੱਚ ਆਪਾਂ ਹਲਕਾ ਜਿਹਾ ਬਾਦਲੇ ਦਾ ਟੱਚ ਦਿੱਤਾ ਹੋਇਆ, ਦੇਖ ਸਕਦੇ ਹੋ ਵਿੱਚ ਆਪਾਂ ਜਿਹੜਾ ਹੈ ਬਾਦਲੇ ਦਾ ਟੱਚ ਦਿੱਤਾ ਹੋਇਆ ਵਾ। ਤੁਸੀਂ ਬਾਦਲਾ ਵੀ ਕਰਵਾ ਸਕਦੇ ਹੋ, ਤਿੱਲੇ ਨਾਲ ਵੀ ਕਰਵਾ ਸਕਦੇ ਹੋ, ਆਪਣੀ ਚੋਇਸ ਦੇ ਨਾਲ ਜਿੱਦਾਂ ਮਰਜ਼ੀ ਤੁਸੀਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹਦੇ ਘੇਰੇ ਤੇ ਵੀ ਵਰਕ ਸੀ, ਭੈਣ ਨੇ ਆਪਾਂ ਨੂੰ ਮਨਾ ਕਰਤਾ, ਕਹਿੰਦੇ ਘੇਰੇ ਤੇ ਵਰਕ ਨਾ ਕਰਿਓ ਕਿਉਂਕਿ ਜ਼ਿਆਦਾ ਹੈਵੀ ਲੁੱਕ ਹੋ ਜਾਊਗੀ, ਤੇ ਉਹਨਾਂ ਨੇ ਓਨਲੀ ਸਿਰਫ ਇਹਦੇ ਜਿਵੇਂ ਕਹਿ ਲਓ ਨੈਕ ਤੇ ਕੰਮ ਕਰਵਾਇਆ। ਦੁਪੱਟਾ ਤੁਸੀਂ ਆਪਣੀ ਚੋਇਸ ਦੇ ਨਾਲ ਕਰਵਾ ਸਕਦੇ ਹੋ। ਇਹਦਾ ਵੀ ਜਿਹੜਾ ਹੈਗੀ ਆ ਸਲਵਾਰ, ਸਟ੍ਰੇਟ ਸਲਵਾਰ ਰਹੇਗੀ, ਵਿਦਆਊਟ ਵਰਕ ਰਹੇਗੀ। ਨੈਕਸਟ ਸੂਟ ਜਿਹੜਾ ਆਪਣਾ ਹੈਗਾ ਜੀ ਬਰਬਰੀ ਦੇ ਵਿੱਚ, ਇਹਦੇ ਨਾਲ ਦੇ ਵੀ ਆਪਣੇ ਕੋਲੇ ਬਹੁਤ ਜ਼ਿਆਦਾ ਸੂਟ ਬਣ ਗਿਆ, ਸੇਮ ਕਲਰ ਤੇ ਸੇਮ ਡਿਜ਼ਾਈਨ ਦੇ ਵਿੱਚ। ਹਜੇ ਇੱਕ ਹੋਰ ਆਪਣੇ ਕੋਲੇ ਆਇਆ ਹੈ ਆਰਡਰ ਇਹਦਾ, ਕਿਉਂਕਿ ਹਲਕਾ ਜਿਹਾ ਵਰਕ ਆ, ਤੁਸੀਂ ਇਹਨੂੰ ਹਰ ਇੱਕ ਦਾ ਜਿਵੇਂ ਕਹਿ ਲਓ ਇਹਨੂੰ ਵੇਅਰ ਕਰ ਸਕਦਾ ਵਾ। ਚਾਕਾਂ ਦੇ ਵਿੱਚ ਆਪਣੇ ਬੂਟੇ ਦਿੱਤੇ ਹੋਏ, ਉੱਪਰ ਸਾਰੇ ਆਪਾਂ ਬੂਟੀ ਪਾਈ ਹੋਈ ਆ। ਬਹੁਤ ਹੀ ਸੋਹਣਾ ਜਿਹਾ ਜਿਵੇਂ ਹਲਕਾ ਹਲਕਾ ਕੰਮ ਦਿੱਤਾ ਹੋਇਆ ਤੇ ਸਲੀਵਸ ਦੇ ਉੱਪਰ ਬਿਲਕੁਲ ਬਰੀਕ ਜਿਹੀ ਆਪਾਂ ਬੇਲ ਦਿੱਤੀ ਹੋਈ ਆ। ਇਹ ਆਪਣਾ ਬੜਾ ਹੀ ਸੋਹਣਾ ਬਰਬਰੀ ਦਾ ਸੈਲਫ ਪ੍ਰਿੰਟ ਦੇ ਵਿੱਚ ਸਟੱਫ ਰਹੇਗਾ। ਇਹਨੂੰ ਵੀ ਟਾਫਟਾ ਲਾਈਨਿੰਗ ਲੱਗੀ ਹੋਈ ਆ। ਤੁਸੀਂ ਆਪਣੀ ਚੋਇਸ ਨਾਲ ਕਿਸੇ ਵੀ ਸਟੱਫ ਦੇ ਉੱਪਰ, ਜ਼ਰੂਰੀ ਨਹੀਂ ਹੈਗਾ ਵੀ ਜਿਹੜਾ ਤੁਹਾਨੂੰ ਸਟੱਫ ਦਿਖਾਇਆ ਗਿਆ ਵਾ ਤੁਸੀਂ ਉਹਦੇ ਤੇ ਹੀ ਆਪਣੇ ਤੋਂ ਕਰਵਾਉਣਾ, ਕਿਸੇ ਵੀ ਸਟੱਫ ਤੇ ਕਰਵਾ ਸਕਦੇ ਹੋ। ਬਾਕੀ ਤੁਸੀਂ ਆਪਣੇ ਕੋਲ ਵੀ ਡਿਜ਼ਾਈਨ ਭੇਜ ਸਕਦੇ ਹੋ, ਜਿਵੇਂ ਪ੍ਰਿੰਟਡ ਸੂਟਾਂ ਦੇ ਵੀ ਭੈਣਾਂ ਆਪਾਂ ਨੂੰ ਭੇਜ ਦਿੰਦੀਆਂ ਨੇ ਵੀ ਆਪਣੀ ਚੋਇਸ ਨਾਲ ਤੁਸੀਂ ਸਾਨੂੰ ਬਣਾ ਕੇ ਦੇ ਦਿਓ, ਆਪਾਂ ਆਪਣੀ ਚੋਇਸ ਨਾਲ ਵੀ ਬਣਾ ਕੇ ਦੇ ਦਈਦੇ ਆ। ਜਿਵੇਂ ਸੈਲਫ ਆਪਣੇ ਹੁੰਦੇ ਆ ਪ੍ਰਿੰਟਡ ਸੂਟ ਕਾਟਨ ਦੇ ਜਾਂ ਪਸ਼ਮੀਨੇ ਦੇ, ਕੁਛ ਜਿੱਦਾਂ ਮੌਸਮ ਹੁੰਦਾ ਉੱਦਾਂ ਦੇ ਹਿਸਾਬ ਨਾਲ ਤੁਸੀਂ ਆਪਾਂ ਤੋਂ ਉਹ ਵੀ ਮੰਗਵਾ ਸਕਦੇ ਹੋ। ਇਹ ਰਹੇਗੀ ਜੀ ਇਹਦੇ ਨਾਲ ਸਲਵਾਰ, ਜਿਹੜਾ ਦੁਪੱਟਾ ਰਹੇਗਾ ਉਹ ਵੀ ਆਪਾਂ ਬਰਬਰੀ ਦੇ ਵਿੱਚ ਰੈਡੀ ਕੀਤਾ ਹੋਇਆ, ਨੇਵੀ ਬਲੂ ਕਲਰ ਦੀ ਲੇਸ ਲਾ ਕੇ ਦੇਖ ਸਕਦੇ ਹੋ। ਆਪਾਂ ਸੇਮ ਜਿਹੜੀ ਆਪਾਂ ਪਾਈਪਿੰਗ ਦਿੱਤੀ ਆ, ਉਹੀ ਆਪਾਂ ਇਹਦੇ ਤੇ ਲੇਸ ਦਿੱਤੀ ਹੋਈ ਆ, ਉਸੇ ਹਿਸਾਬ ਨਾਲ ਆਪਾਂ ਦੁਪੱਟਾ ਰੈਡੀ ਕੀਤਾ ਹੈ। ਤੁਸੀਂ ਚਾਹੇ ਤੇ ਸਕੈਲਪਿੰਗ ਕਰਾ ਲਓ, ਵਰਕ ਜਿੱਦਾਂ ਮਰਜ਼ੀ ਤੁਸੀਂ ਇਹਨੂੰ ਰੈਡੀ ਕਰਵਾ ਸਕਦੇ ਹੋ, ਹਨਾ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਪੇਂਟ ਵਾਲਾ, ਜਿਵੇਂ ਤੁਹਾਨੂੰ ਪਤਾ ਹੀ ਆਪਣੀ ਪੇਂਟ ਭੈਣਾਂ ਬਹੁਤ ਲਾਈਕ ਕਰਦੀਆਂ ਨੇ, ਹਨਾ। ਨੇਵੀ ਬਲੂ ਕਲਰ ਦੇ ਵਿੱਚ ਕਰੇਪ ਦਾ ਸਟੱਫ ਰਹੇਗਾ। ਬਹੁਤ ਹੀ ਸੋਹਣੀ ਜਿਹੀ ਬਾਰਡਰ ਬਣੀ ਹੋਈ ਆ ਤੇ ਨੈਕ ਦੇ ਉੱਪਰ ਕੁੜਤਾ ਪੱਟੀ ਦਿੱਤੀ ਹੋਈ ਆ, ਹਨਾ। ਬਹੁਤ ਹੀ ਸੋਹਣਾ ਜਿਵੇਂ ਪੇਂਟ ਹੋਇਆ ਹੈ, ਨਾਲ ਇੰਬੋਸ ਦਾ ਕੰਮ ਦਿੱਤਾ ਹੋਇਆ। ਕਈ ਇਹਨੂੰ ਲੈਦਰ ਪੇਂਟ ਵੀ ਕਹਿ ਦਿੰਦੇ ਆ, ਹਨਾ। ਦੇਖ ਸਕਦੇ ਹੋ ਬਲੌਕ ਪੇਂਟ ਤੇ ਲੈਦਰ ਪੇਂਟ। ਬਹੁਤ ਹੀ ਪਿਆਰਾ ਜਿਹਾ ਸੈਮੀ ਕਰੇਪ ਦੇ ਵਿੱਚ ਇਹ ਸੂਟ ਬਣਿਆ ਹੈ। ਇਹ ਵੀ ਜਿਵੇਂ ਤੁਸੀਂ ਕਿਸੇ ਫੰਕਸ਼ਨ ਦੇ ਵਿੱਚ ਵੀ ਵੇਅਰ ਕਰ ਸਕਦੇ ਹੋ, ਕਿਉਂਕਿ ਕਈ ਭੈਣਾਂ ਜਿਵੇਂ ਜ਼ਿਆਦਾ ਵਰਕ ਨਹੀਂ ਲਾਈਕ ਕਰਦੀਆਂ, ਉਹਨਾਂ ਦੇ ਲਈ ਇਹ ਚੀਜ਼ਾਂ ਬੈਸਟ ਨੇ ਵੀ ਤੁਸੀਂ ਇੱਦਾਂ ਦੀਆਂ ਆਪਣੇ ਕੋਲੋਂ ਰੈਡੀ ਕਰਵਾ ਸਕਦੇ ਹੋ। ਇਹਦੇ ਨਾਲ ਵੀ ਸਲਵਾਰ ਬਣੀ ਹੋਈ ਹੈ, ਪੂਰੀ ਹੈਵੀ ਸਲਵਾਰ ਰਹੇਗੀ। ਜਿਹੜਾ ਰਹੇਗਾ ਦੁਪੱਟਾ, ਉਹ ਬਹੁਤ ਹੀ ਸੋਹਣਾ ਦੁਪੱਟਾ ਰੈਡੀ ਕੀਤਾ ਹੋਇਆ। ਫੋਰ ਸਾਈਡ ਜਿਵੇਂ ਭੈਣ ਨੇ ਥੋੜ੍ਹਾ ਸਕਿਪ ਕਰਾਇਆ ਕੰਮ, ਇਹਦੇ ਵਿੱਚ ਵੀ ਕੰਮ ਸੀਗਾ ਸਾਰੇ ਦੁਪੱਟੇ ਤੇ। ਉਹ ਕਹਿੰਦੇ ਵੀ ਅਸੀਂ ਪੂਰਾ ਹੈਵੀ ਨਹੀਂ ਮੰਗਦੇ ਤੇ ਤੁਸੀਂ ਸਾਨੂੰ ਥੋੜ੍ਹਾ ਕੰਮ ਕਰਕੇ ਦਿਓ। ਆਪਾਂ ਚਨੌਨ ਦਾ ਦੁਪੱਟਾ ਰੱਖਿਆ ਤੇ ਨਾਲ ਸਾਰੇ ਉਹੀ ਲੈਦਰ ਪ੍ਰਿੰਟ ਤੇ ਨਾਲ ਜਿਹੜਾ ਸ਼ਰਟ ਦੇ ਵਿੱਚ ਆਪਾਂ ਪੱਟੀ ਦਿੱਤੀ ਆ, ਹਨਾ, ਕਲਰਫੁੱਲ ਬੜੇ ਸੋਹਣੇ ਕਲਰ ਨੇ ਵਿੱਚ ਪਾਏ ਹੋਏ, ਆਪਾਂ ਉਹ ਕਲਰ ਦਿੱਤੇ ਹੋਏ ਆ ਇਹਦੇ ਵਿੱਚ। ਤੁਸੀਂ ਇੱਦਾਂ ਵੀ ਆਪਣੇ ਕੋਲੋਂ ਕਰਵਾ ਸਕਦੇ ਹੋ। ਹੈਵੀ ਲੁੱਕ 'ਚ ਮੰਗਦੇ ਹੋ, ਆਪਾਂ ਤੁਹਾਨੂੰ ਜਿਵੇਂ ਸੀਗਾ ਸੂਟ ਮੇਰੇ ਨਾਲ, ਇਹਦੇ ਨਾਲ ਦੇ ਪਹਿਲਾਂ ਵੀ ਤੁਹਾਨੂੰ ਵੀਡੀਓ ਮੈਂ ਤੁਹਾਨੂੰ ਅਪਲੋਡ ਕੀਤੀਆਂ ਹੋਈਆਂ ਨੇ, ਤੁਸੀਂ ਦੇਖ ਸਕਦੇ ਹੋ। ਉੱਦਾਂ ਆਪਾਂ ਤੁਹਾਨੂੰ ਬਣਾ ਕੇ ਦੇ ਸਕਦੇ ਹਾਂ, ਹਨਾ। ਹਾਈਲਾਈਟ ਕਰਵਾਉਣਾ ਹੋਵੇ, ਹਾਈਲਾਈਟ ਵੀ ਹੋ ਜਾਊਗਾ, ਜਿੱਦਾਂ ਹੈਂਡ ਵਰਕ ਨਾਲ ਹਾਈਲਾਈਟ ਵੀ ਆਪਾਂ ਕਰਵਾ ਕੇ ਦੇ ਸਕਦੇ ਹਾਂ। ਆਰੀ ਵਿੱਚ ਥੋੜ੍ਹਾ ਬਹੁਤਾ ਟੱਚ ਦੇਣਾ ਆਰੀ ਵਰਕ ਦਾ, ਉਹ ਵੀ ਹੋ ਜਾਊਗਾ। ਸੈਮੀ ਕਰੇਪ ਦੇ ਵਿੱਚ ਆ, ਤੁਸੀਂ ਆਪਣੀ ਚੋਇਸ ਦੇ ਕਲਰ ਤੇ ਇਹਨੂੰ ਕਸਟਮਾਈਜ਼ ਕਰਵਾ ਸਕਦੇ ਹੋ ਨਾ। ਨੈਕਸਟ ਸੂਟ ਜਿਹੜਾ ਹੈਗਾ ਜੀ ਆਪਣਾ ਹੈਗਾ ਆਰੀ ਵਰਕ ਦਾ। ਹਾਂਜੀ, ਨੈਕਸਟ ਸੂਟ ਆਪਣਾ ਰਹੇਗਾ ਜੀ ਆਰੀ ਵਰਕ ਦਾ। ਬਹੁਤ ਹੀ ਸੋਹਣਾ ਵਰਕ ਰਹੇਗਾ, ਬਹੁਤ ਹੀ ਸੋਹਣਾ ਕਲਰ ਰਹੇਗਾ। ਪੈਨਲ ਵਰਕ ਵਿੱਚ ਦਿੱਤਾ ਹੋਇਆ, ਦੇਖ ਸਕਦੇ ਹੋ ਨਾ। ਬਹੁਤ ਸੋਹਣਾ ਘੇਰੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਕਲਰ ਵੀ ਐਡ ਕੀਤਾ ਹੋਇਆ ਤੇ ਸਾਰਾ ਜਿਹੜਾ ਜਰੀ ਦਾ ਵਰਕ ਰਹੇਗਾ, ਦੇਖ ਸਕਦੇ ਹੋ। ਉੱਪਰੋਂ ਦੋ ਪੈਨਲ ਜਾਂਦੇ ਨੇ। ਹਲਕਾ ਜਿਹਾ ਤੁਸੀਂ ਇਹਨੂੰ ਹੈਂਡ ਵਰਕ ਦਾ ਟੱਚ ਦੇ ਲਓਗੇ ਨਾ, ਪੂਰਾ ਪਾਰਟੀ ਵੇਅਰ ਲੁੱਕ ਦੇ ਵਿੱਚ ਇਹ ਸੂਟ ਰੈਡੀ ਹੋ ਜੂ। ਜਿਹੜੀਆਂ ਭੈਣਾਂ ਨੂੰ ਜਿਵੇਂ ਥੋੜ੍ਹਾ ਜਿਹਾ ਕਹਿ ਦਿੰਦੀਆਂ ਨੇ ਸਾਨੂੰ ਉੱਠਵਾਂ ਜਿਹਾ ਕੰਮ ਨਹੀਂ ਚੰਗਾ ਲੱਗਦਾ, ਇਹ ਉਹਨਾਂ ਦੇ ਲਈ ਬੈਸਟ ਆ। ਤੁਸੀਂ ਇੱਦਾਂ ਬੈਠਵਾਂ ਜਿਹਾ ਕੰਮ ਆਪਣੇ ਕੋਲੋਂ ਕਰਵਾ ਸਕਦੇ ਹੋ। ਜਿਵੇਂ ਆਪਾਂ ਨੂੰ ਛਿੱਪੀ, ਮੋਤੀ ਜਾਂ ਪਰਲ ਕੁਛ ਨਹੀਂ ਪਸੰਦ ਹੁੰਦੇ ਨਾ, ਤੇ ਉਹਨਾਂ ਲਈ ਇਹ ਸਭ ਤੋਂ ਬੈਸਟ ਆਪਸ਼ਨ ਆ ਜਰੀ ਦਾ ਕੰਮ, ਹਨਾ। ਤੇ ਬਹੁਤ ਸੋਹਣੀਆਂ ਸਲੀਵਸ ਬਣੀਆਂ ਹੋਈਆਂ ਨੇ, ਸਲੀਵਸ ਬੈਲ ਸਲੀਵਸ ਰਹਿਣਗੀਆਂ, ਉਹਨਾਂ ਤੇ ਵੀ ਆਪਣਾ ਵਰਕ ਕੀਤਾ ਹੋਇਆ ਵਾ। ਕਲਰ ਵਿੱਚ ਆਪਾਂ ਬੜਾ ਸੋਹਣਾ ਪੀਚ ਜਿਹਾ, ਜਿਵੇਂ ਉਹ ਤੋਂ ਥੋੜ੍ਹਾ ਜਿਹਾ ਲਾਈਟ ਕਲਰ ਰੱਖਿਆ, ਸੂਟ ਤੋਂ ਕਲਰ ਪਾਇਆ। ਸੈਮੀ ਸਿਲਕ ਦੇ ਵਿੱਚ ਇਹ ਸਟੱਫ ਰਹੇਗਾ, ਜਿਹੜਾ ਯੂਜ਼ ਕੀਤਾ ਆਪਾਂ ਸੈਮੀ ਸਿਲਕ ਯੂਜ਼ ਕੀਤਾ ਹੋਇਆ ਇਹਦਾ। ਤੇ ਸਲਵਾਰ ਤੇ ਵੀ ਬਹੁਤ ਸੋਹਣਾ ਵਰਕ ਕੀਤਾ ਹੋਇਆ, ਸਟ੍ਰੇਟ ਸਲਵਾਰ ਰਹੇਗੀ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਸਲਵਾਰ ਬਣਾਉਣਾ, ਪੈਂਟ ਬਣਾਉਣਾ, ਕੀ ਬਣਾਉਣਾ ਚਾਹੁੰਦੇ ਹੋ ਨਾ, ਉਸ ਦੇ ਅਕੋਰਡਿੰਗ ਕਰਵਾ ਲਓ। ਨਹੀਂ ਸਕਿਪ ਤੁਸੀਂ ਵਰਕ ਕਰਾਉਣਾ, ਸਕਿਪ ਵੀ ਕਰਵਾ ਸਕਦੇ ਹੋ। ਜਿਹੜਾ ਸਲਵਾਰ ਦੇ ਪੌਂਚੇ ਤੇ ਆਪਾਂ ਵਰਕ ਦਿੱਤਾ, ਤੁਸੀਂ ਜੇ ਨਹੀਂ ਕਰਵਾਉਣਾ ਚਾਹੁੰਦੇ ਤੇ ਸਿੰਪਲ ਸਲਵਾਰ ਵੀ ਬਣਵਾ ਸਕਦੇ ਹੋ। ਪਾਕਿਸਤਾਨੀ ਸਲਵਾਰ, ਉਹਦੇ ਵਿੱਚ ਹਲਕੀ ਫੁਲਕੀ ਜਿਹੀ ਲੇਸ ਲਾ ਕੇ ਨਾ ਪੌਂਚਿਆਂ ਦੇ ਵਿੱਚ, ਉਹ ਵੀ ਬਹੁਤ ਸੋਹਣੀ ਲੱਗੂਗੀ। ਸਟ੍ਰੇਟ ਸਲਵਾਰ ਰਹੇਗੀ ਤੇ ਜਿਹੜਾ ਰਹੇਗਾ ਦੁਪੱਟਾ, ਪਿਓਰ ਔਰਗੈਂਜ਼ਾ ਦਾ ਦੁਪੱਟਾ ਆਪਾਂ ਲੇਸ ਲਾ ਕੇ ਉਹਨੂੰ ਰੈਡੀ ਕੀਤਾ ਹੋਇਆ। ਪਿਓਰ ਔਰਗੈਂਜ਼ਾ ਦਾ ਹਲਕੀ ਜਿਹੀ ਆਪਾਂ ਲੇਸ ਦਿੱਤੀ ਹੋਈ ਆ, ਜਿੱਦਾਂ ਵਰਕ ਹੋਇਆ ਉਸੇ ਅਕੋਰਡਿੰਗ ਆਪਾਂ ਦੁਪੱਟੇ ਤੇ ਲੇਸ ਲਗਾਈ ਹੋਈ ਆ। ਹਾਂਜੀ, ਕਿੱਦਾਂ ਲੱਗੀ ਤੁਹਾਨੂੰ ਅੱਜ ਦੀ ਆਪਣੀ ਇਹ ਵੀਡੀਓ, ਮੈਨੂੰ ਕਮੈਂਟ ਕਰਕੇ ਜਰੂਰ ਦੱਸਿਓ। ਇੱਦਾਂ ਦੇ ਆਪਣੇ ਕੋਲ ਸਿੰਪਲ ਸੋਬਰ ਜਿਹੇ ਵੀ ਤੁਸੀਂ ਸੂਟ ਰੈਡੀ ਕਰਵਾ ਸਕਦੇ, ਹੈਂਡ ਵਰਕ ਲਈ ਹੈਗੇ ਹੀ ਆ, ਇੱਦਾਂ ਦੇ ਸੂਟ ਵੀ ਆਪਾਂ ਰੈਡੀ ਕਰਦੇ ਹਾਂ। ਜੇ ਕਿਸੇ ਭੈਣ ਨੂੰ ਕੋਈ ਪ੍ਰਿੰਟਡ ਸੂਟ ਦੀ ਲੋੜ ਹੁੰਦੀ ਆ ਤਾਂ ਤੁਸੀਂ ਮੈਨੂੰ ਉਹ ਵੀ ਦੱਸ ਸਕਦੇ ਹੋ, ਆਪਾਂ ਤੁਹਾਨੂੰ ਆਪਣੀ ਚੋਇਸ ਨਾਲ ਵੀ ਕਰ ਸਕਦੇ ਹਾਂ, ਥੋੜ੍ਹੀ ਬਹੁਤ ਪਿਕਚਰ ਭੇਜ ਕੇ ਵੀ ਤੁਹਾਡੇ ਕੋਲੋਂ ਆਪਾਂ ਆਰਡਰ ਲੈ ਸਕਦੇ ਹਾਂ। ਹਾਂਜੀ, ਆਪਾਂ ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ। ਸਤਿ ਸ਼੍ਰੀ ਅਕਾਲ।